ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜਗਮੋਹਨ ਸਿੰਘ।
ਅ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕੋਟਲਾ ਨਸਰੂ ਪਿੰਡ ਤੋਂ ਆਏ ਹਾਂ ਜੀ।
ਅੱਛਾ, ਤੇ ਹੁਣ ਕਿਹੜੀ ਜਗ੍ਹਾ ਤੇ ਗਏ ਹੋਏ ਸੀ ਤੁਸੀਂ ਇਹ?
ਅਸੀਂ ਧਰਨੇ ਤੇ ਗਏ ਸੀ।
ਅ, ਨਾਲ ਆਪਣੇ ਨਿੱਕੇ ਨਿੱਕੇ ਬੱਚੇ ਵੀ ਹੈਗੇ ਆ, ਘਰ ਸਾਰੇ ਫੈਮਿਲੀ ਪਰਿਵਾਰ ਨਾਲ ਹੈ?
ਖਨੌਰੀ। ਇਹ ਨਾਲ ਮੇਰੇ ਵਾਈਫ ਨੇ, ਉਹ ਭਤੀਜੀਆਂ ਨੇ ਦੋ ਮੇਰੀਆਂ, ਭਾਬੀ ਜੀ ਨੇ।
ਹਾਂ ਹਾਂ
ਇਹਨਾਂ ਨੂੰ ਬਹੁਤ ਦਿਨ ਦਾ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬਹਿਣ ਕਰਕੇ ਇਹਨਾਂ ਨੂੰ ਅੰਦਰੋਂ ਵਲੁ- ਹਿਰਦਾ ਵਲੁੰਦਰਿਆ ਗਿਆ, ਜਿਹਦੇ ਕਰਕੇ ਬੱਚਿਆਂ ਨੂੰ ਬੜੀ ਹਮਦਰਦੀ ਉੱਠੀ ਤੇ ਬੱਚੇ ਕਹਿਣ ਲੱਗੇ ਵੀ ਜ਼ਰੂਰ ਜਾ ਕੇ ਆਉਣਾ ਹੈ।
ਜੀ,
ਪਹਿਲਾਂ ਤਾਂ ਮੈਂ ਇਕੱਲਾ ਜਾਂਦਾ ਸਾਂ ਮੈਂ, ਇਸ ਵਾਰ ਫਿਰ ਮੈਂ ਫੈਮਿਲੀ ਨੂੰ ਵਿਖਾਉਣ ਵਾਸਤੇ ਲੈ ਕੇ ਆਇਆ
ਇੱਕ ਵੱਡੀ ਗੱਲ ਹੈ। ਹਾਂ, ਵੀ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਸਾਨੀ ਕੀ ਚੀਜ਼ ਹੈ,
ਵੀ ਕੀ ਚੀਜ਼ ਹੈ, ਧਰਨਾ ਕੀ ਚੀਜ਼ ਹੈ, ਕੀ ਹੱਕ ਮੰਗਣੇ ਪਏ ਸੀ, ਇਹ ਹੱਕ ਹੱਕਾਂ ਵਾਸਤੇ ਅਸੀਂ ਗਏ ਸਾਂ ਅਸੀਂ।
ਕੀ ਹੱਕ ਮੰਗ, ਉਸ ਇਨਸਾਨ ਨੂੰ ਕੀ ਜ਼ਰੂਰਤ ਪੈ ਗਈ ਸੀ ਆਪਣਾ ਘਰ ਪਰਿਵਾਰ ਛੱਡ ਕੇ ਉੱਥੇ ਮਰਨ ਵਰਤ ਤੇ ਬੈਠਣ ਦੀ, ਹੈ ਨਾ?
ਉਹ ਉਹ ਕਿਹੜਾ ਉਹ ਕਿਹੜਾ ਆਪਣਾ ਇਕੱਲੇ ਵਾਸਤੇ ਬੈਠਾ ਹੈ?
ਬਿਲਕੁਲ।
ਉਹ ਚਲੋ ਅੱਜ ਉਹ ਮਰ ਕੁਛ ਹੋ ਜਾਂਦਾ ਉਹਨੂੰ, ਉਹਨੂੰ ਕਿਹੜਾ ਫਿਰ ਕੁਛ ਲੈਣਾ ਹੈ?
ਹਾਂ,
ਉਹਨੇ ਐਮ ਐਸ ਪੀ ਤੋਂ ਕੀ ਲੈਣਾ ਹੈ?
ਬਿਲਕੁਲ।
ਉਹ ਤਾਂ ਸਾਡੇ ਵਾਸਤੇ ਬੈਠਾ ਹੈ, ਇਹ ਸਾਡੇ ਬੱਚਿਆਂ ਵਾਸਤੇ।
ਤੁਹਾਡੇ ਵੱਲ, ਬਿਲਕੁਲ।
ਹਾਂ, ਇਸ ਤੋਂ ਉੱਪਰ ਤਾਂ ਕੋਈ ਸ਼ਹਾਦਤ ਨਹੀਂ ਹੋ ਸਕਦੀ।
ਤੇ ਤੇ ਹੋਰ ਜਿਹੜੇ ਆਪਣੇ ਹੈਗੇ ਨੇ, ਆਪਣੇ ਪਰਿਵਾਰ ਨੇ ਘਰਾਂ 'ਚ ਬੈਠੇ ਨੇ, ਹਾਲੇ ਤੱਕ ਖਨੌਰੀ ਬਾਰਡਰ ਤੇ ਨਹੀਂ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤੈਨੂੰ ਸੱਚੀ ਗੱਲ ਦੱਸਾਂ ਤੁਹਾਨੂੰ, ਮੈਂ ਮੈਨੂੰ ਅੱਜ ਅੱਠ ਦਿਨ ਹੋ ਗਏ ਨੇ ਜਾਂ ਕਈਆਂ ਨੂੰ ਕਰਦਿਆਂ ਫੋਨ ਵੀ ਚੱਲੀਏ ਯਾਰ ਚੱਲੀਏ। ਉੱਠਣ ਸਾਰ ਸਵੇਰੇ ਮੈਂ ਸੱਤ ਵਜੇ ਅੱਠ ਵਜੇ ਫੋਨ ਲਾਉਣਾ ਵੀ ਯਾਰ ਚੱਲੀਏ ਯਾਰ, ਗੱਡੀ ਮੈਂ ਲੈ ਜਾਵਾਂਗਾ, ਤੇਲ ਵੀ ਮੈਂ ਪਾਵਾਂਗਾ, ਵੀ ਮੇਰੇ ਨਾਲ ਤੁਰੋ।
ਹੂੰ ਹੂੰ
ਕੋਈ ਨਹੀਂ ਤੁਰਦਾ। ਹਾਰ ਕੇ ਮੈਂ ਆਪ- ਮੇਰੀ ਫੈਮਿਲੀ ਮੇਰੇ ਕਹਿਣ ਲੱਗ ਗਈ ਵੀ ਅਸੀਂ ਜਾਣਾ ਤੁਹਾਡੇ ਨਾਲ, ਵੀ ਤੁਸੀਂ ਇਕੱਲੇ ਨਹੀਂ ਤੁਹਾਨੂੰ ਜਾਣ ਦੇਣਾ। ਫਿਰ ਮੈਂ ਕਿਹਾ ਚਲੋ ਗੱਲ ਹੀ ਕੋਈ ਨਹੀਂ, ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਪਹੁੰਚਣਾ ਚਾਹੀਦਾ ਆ, ਅੱਜ ਹਰੇਕ ਨੂੰ ਜਾਣਾ ਚਾਹੀਦਾ ਆ, ਕਿਉਂਕਿ ਹਰਿਆਣਾ, ਪੰਜਾਬ, ਆਲ ਸਟੇਟਾਂ ਇੱਥੇ ਇਕੱਠੀਆਂ ਹੋਈਆਂ ਨੇ ਔਰ ਇੱਕ ਵੱਡਾ ਜਜ਼ਬਾ ਜਿਹੜਾ ਕਿ ਜਨੂੰਨ ਦੇਖਣ ਨੂੰ ਮਿਲਦਾ ਆ, ਇੱਕ ਪਤਾ ਲੱਗਦਾ ਆਪਣੇ ਬੱਚਿਆਂ ਨੂੰ ਵੀ ਹਾਂ ਵੀ ਕਿਹੜੀ ਅਸੀਂ ਕਿਸ ਕਿਸ ਸੰਘਰਸ਼ ਦੇ ਵਿੱਚ ਜਾ ਰਹੇ ਹਾਂ ਔਰ ਸਾਡੀ ਕਿਸਾਨੀ ਕਿਸ ਲੈਵਲ ਦੀ ਹੈਗੀ ਹੈ ਨਾ।
ਨਹੀਂ ਯਾਰ, ਹਾਂ ਬਿਲਕੁਲ। ਸਾਡੇ ਵੇਖ ਤੂੰ ਅੱਜ ਬਾਪੂ ਸਾਡਾ ਵੇਖ ਤੂੰ ਕਿੱਡਾ ਤਗੜਾ ਸੰਘਰਸ਼ ਕਰਦਾ ਪਿਆ। ਐਡਾ ਸੰਘਰਸ਼ ਕੋਈ ਜੰਮਿਆ ਨਹੀਂ ਕਰਨ ਵਾਲਾ ਕੋਈ, ਜਿੱਡਾ ਉਹਨੇ ਕਰ ਛੱਡਿਆ ਉਹਨੇ ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ।
ਸਾਡੇ ਨਾਲ ਆ ਨਾ ਛੋਟੇ ਛੋਟੇ ਬੱਚੇ ਵੀ ਹੈਗੇ ਨੇ, ਇਹਨਾਂ ਨਾਲ ਵੀ ਇਹ ਗੱਲ ਕਰਨੀ ਚਾਹਾਂਗੇ। ਮਾੜਾ ਹੱਥ ਟੱਚ ਹੀ ਖੋਲੋ। ਹਾਂ, ਕੀ ਨਾਂ ਹੈ ਪੁੱਤਰ? ਕੀ ਨਾਂ ਹੈ?
ਹਰਅਮ੍ਰਿਤ ਕੌਰ।
ਅੱਛਾ, ਅੱਜ ਕਿੱਥੋਂ ਆਏ ਹੋ ਫਿਰ
ਅੱਜ ਅਸੀਂ ਕਿਸਾਨੀ ਅੰਦੋਲਨ ਤੋਂ ਆਏ ਹਾਂ ਜੀ।
ਤੇ ਕੀ ਦੇਖਿਆ ਉੱਥੇ, ਕੀ ਤੁਹਾਨੂੰ ਲੱਗਿਆ ਉੱਥੇ ਪਹੁੰਚ ਕੇ, ਤੁਹਾਡੇ ਕੀ ਮਨ ਦੇ ਵਿੱਚ ਵਿਚਾਰ ਆਏ ਆ?
ਸਾਨੂੰ ਅੱਜ ਉਹਨਾਂ ਉੱਥੇ ਜਾ ਕੇ ਬਹੁਤ ਹੀ ਵਧੀਆ ਲੱਗਿਆ ਕਿਉਂਕਿ ਸਾਨੂੰ ਪਤਾ ਲੱਗਦਾ ਕਿ ਸਾਡੇ ਲਈ ਉਹ ਕੀ ਕੁਛ ਕਰਦੇ ਪਏ ਨੇ।
ਹੂੰ
ਸੋ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਪਲੀਜ਼ ਤੁਸੀਂ ਉੱਥੇ ਜਾਓ ਅਤੇ ਉਹਨਾਂ ਨੂੰ ਸਪੋਰਟ ਕਰੋ।
ਹਾਂ, ਕੀ ਕਹਿਣਾ ਚਾਹੇਗਾ ਪੁੱਤੋ?
ਮੇਰਾ ਨਾਮ ਹਰਸਿਮਰਨ ਕੌਰ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਦੋਂ ਮੈਂ ਉੱਥੇ ਗਈ ਸੀ ਅਤੇ ਉਹਨਾਂ ਦੇ ਪ੍ਰਚਾਰ ਸੁਣੇ ਸੀਗੇ, ਮੈਨੂੰ ਬਹੁਤ ਅੰਦਰੋਂ ਹੁਣ ਉਹੀ ਹੋਈ ਸੀ ਵੀ ਅਸੀਂ ਬਹੁਤ ਰੱਬ ਦਾ ਧੰਨਵਾਦ ਵੀ ਅਸੀਂ ਕਿਸਾਨ ਫੈਮਿਲੀ ਦੇ ਵਿੱਚ ਆਏ ਹਾਂ, ਵੀ ਸਾਨੂੰ ਰੱਬ ਨੇ ਇੰਨਾ ਮੌਕਾ ਦਿੱਤਾ ਹੈ, ਅਸੀਂ ਕਿਸਾਨ ਬਣ ਕਿਸਾਨ ਬਣੇ ਹਾਂ। ਅਤੇ ਉਹ ਹੈ ਜਿਹੜਾ ਸਾਰਿਆਂ ਨੂੰ ਅੰਨ ਖਵਾਉਂਦਾ ਹੈ, ਅੰਨਦਾਤਾ ਹੈ ਦੁਨੀਆ ਦਾ। ਅਤੇ ਮੈਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਦੀ ਵੀ ਤੁਸੀਂ ਖਨੌਰੀ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਜਾਓ ਅਤੇ ਡੱਲੇਵਾਲ ਸਾਹਿਬ ਜੀ ਦਾ ਹੌਸਲਾ ਅਫਜ਼ਾਈ ਕਰੋ ਅਤੇ ਉਹਨਾਂ ਦੇ ਨਾਲ ਰਲੋ।
ਆਪਣੇ ਜਿਹੜੇ ਹਾਣ ਦੇ ਨੇ, ਤੁਹਾਡੇ ਏਜ ਦੇ ਜਿਹੜੇ ਬੱਚੇ ਹੈਗੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਮੈਂ ਵੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਨਵੀਂ ਯੂਥ ਹੈ, ਉਹਨਾਂ ਨੂੰ ਵੀ ਯੰਗ ਯੰਗਸਟਰ ਨੂੰ ਹਮੇਸ਼ਾ ਇਹਨਾਂ ਦੇ ਨਾਲ ਜੁੜਨਾ ਚਾਹੀਦਾ। ਇਹ ਹਮੇਸ਼ਾ ਫੋਨ ਚਲਾਉਂਦੇ ਨੇ ਅਤੇ ਇਹਨਾਂ ਨੂੰ ਫੋਨਾਂ 'ਤੇ ਵੇਖਣਾ ਵੀ ਚਾਹੀਦਾ। ਹੋਰ ਵੀ ਵੀਡੀਓਜ਼ ਵੇਂਹਦੇ ਵੇਂਹਦੇ ਨੇ, ਵੀਡੀਓ ਵੇਂਹਦੇ ਵੀ ਨੇ ਅਤੇ ਇਹਨਾਂ ਨੂੰ ਆਉਣਾ ਚਾਹੀਦਾ, ਕਦੀ ਆਉਂਦੇ ਕੋਈ ਨਹੀਂ ਹੈਗੇ। ਪਲੀਜ਼ ਆਓ ਅਤੇ ਇਹਨਾਂ ਨੂੰ ਸਪੋਰਟ ਕਰੋ, ਇਹਨਾਂ ਨੂੰ ਸਪੋਰਟ ਦੀ ਲੋੜ ਹੈ ਅਤੇ ਇੱਥੇ ਜ਼ਰੂਰ ਵੱਡੀ ਹਮ ਵੱਡੀ ਗਿਣਤੀ ਦੇ ਵਿੱਚ ਆਓ ਅਤੇ ਇਹਨਾਂ ਦੇ ਨਾਲ ਰਲੋ।
ਬਹੁਤ ਬਹੁਤ ਧੰਨਵਾਦ।